ਫੌਜ ਦੀਆਂ ਸਮੱਸਿਆ ਬਹੁਤ ਜ਼ਿਆਦਾ ਹੈਗੀਆਂ, ਜਿਹੜੀ ਸਾਡੀ ਮੌਜੂਦਾ ਗੌਰਮੈਂਟ ਇਹਨਾਂ ਨੂੰ ਸਮਝ ਨਹੀਂ ਸਕਦੀ। ਹੁਣ ਅਗਨੀਵੀਰ 4 ਸਾਲ ਦੀ ਨੌਕਰੀ, ਸਿਪਾਹੀ ਕਿਵੇਂ ਦੇਸ਼ ਦੀ ਰੱਖਿਆ ਕਰੂਗਾ ਜਦੋਂ ਉਸ ਨੂੰ ਪੂਰੀ ਟ੍ਰੇਨਿੰਗ ਹੀ ਨਹੀਂ ਹੈ ਟੈਕਨੋਲੋਜੀ ਦੇ ਬਾਰੇ, ਆਪਣੇ ਜਿਸਮ ਨੂੰ ਤਕੜੇ ਕਰਨ ਬਾਰੇ, ਦਾਅ ਪੇਚ ਮਾਰਨੇ, ਹੋਰ ਜਿਹੜੀਆਂ ਆਵਾਜ਼ਾਂ ਜੰਗਲ ਚੋਂ ਆਉਂਦੀਆਂ ਉਹਨਾਂ ਨੂੰ ਪਛਾਣਨਾ, ਪਹਿਲਾਂ ਉਹਦੇ ਤਜਰਬੇ ਦੇ ਨਾਲ ਸਾਰਾ ਕੁਝ ਫੌਜੀ ਸਮਝਦੇ ਹੈ ਮੈਦਾਨ ਜੰਗ ਦੇ ਵਿੱਚ। ਪਰ 4 ਸਾਲ ਦਾ ਫੌਜੀ ਸਰਵਿਸ ਬਿਲਕੁਲ ਨੌਜਵਾਨਾਂ ਨੂੰ ਇਹ ਦੂਸਰੀ ਫੌਜ ਦੇ ਅੱਗੇ ਭੇਟ ਕਰ ਰਹੇ ਹੈ ਮੌਜੂਦਾ ਸਰਕਾਰ। ਤੇ ਮੋਦੀ ਸਾਹਿਬ ਨੇ 2014 ਦੇ ਵਿੱਚ ਕਿਹਾ ਸੀ ਵਨ ਪੇ ਵਨ ਪੈਨਸ਼ਨ ਹੋਊਗੀ, ਅਜੇ ਤੱਕ ਉਹ ਲਾਗੂ ਨਹੀਂ ਹੋਈ। ਜੇ ਫੌਜੀਆਂ ਦੇ ਲਈ ਜਿਹੜਾ ਵਾਅਦਾ ਕੀਤਾ ਸੀ 2014 ਦੇ ਵਿੱਚ ਉਹ ਪੂਰਾ ਨਹੀਂ ਕੀਤਾ, ਤੇ ਫਿਰ ਹੁਣ ਜਿਹੜੇ ਵਾਅਦੇ ਕਰੀ ਜਾਂਦੇ ਆ ਕਿ ਹਮ ਇਹ ਕਰੇਂਗੇ, ਹਮ ਉਹ ਕਰੇਂਗੇ, ਇਹ ਤਾਂ ਸਾਰਾ ਬਿਲਕੁਲ ਦੇਸ਼ ਨੂੰ ਝਠਾਈ ਜਾਂਦੇ ਆ। ਫੌਜ ਦਾ ਮਰਾਲ ਹੀ ਇਹਨਾਂ ਨੇ ਡੇਗ ਕੇ ਰੱਖਤਾ। 50% ਜਿੰਨੇ ਵੀ ਫੌਜ ਦੇ ਵਿੱਚ ਸ਼ਸਤਰ ਤੇ ਅਸਲਾ ਹੈ, ਉਹ ਪੁਰਾਣਾ ਹੋ ਚੁੱਕਿਆ ਹੈ, ਨਵਾਂ ਹੈ ਨਹੀਂ। ਇਹਨਾਂ ਦੇ ਕੋਲੇ ਸਟੈਲਥ ਹਵਾਈ ਜਹਾਜ਼ ਹੈ ਨਹੀਂ ਗੇ ਜਿਹੜੇ ਕਿ ਰੇਡਾਰ ਨੂੰ ਦਾਅ ਲਾ ਕੇ ਅੱਗੇ ਲੰਘ ਜਾਣ। ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜੀ ਕੈਂਟੀਨ ਸਰਵਿਸ ਹੈ, ਉਹਦੇ ਵਿੱਚ ਵੀ ਅਫਸਰਾਂ ਦੇ ਲਈ ਹੋਰ ਸਹੂਲਤਾਂ ਹੈਗੀਆਂ, ਗੈਰ ਅਫਸਰਾਂ ਦੇ ਲਈ ਹੋਰ ਹੈਗੀਆਂ, ਜਿਹੜੀਆਂ ਬਰਾਬਰ ਹੋਣੀਆਂ ਚਾਹੀਦੀਆਂ। ਸਾਰਾ ਕੁਛ ਉਲਟ ਪੁਲਟ ਕਰਤਾ। ਨੇਵੀ ਦੇ ਵਿੱਚ ਹੁਕਮ ਆਇਆ ਕਿ ਹੁਣ ਕੁੜਤਾ ਪਜਾਮਾ ਪਾ ਕੇ ਤੁਸੀਂ ਮੈਸ ਦੇ ਵਿੱਚ ਆ ਸਕਦੇ ਹੋ। ਇਹਦਾ ਮਤਲਬ ਹੈ ਕਿ ਅਫਸਰ ਮੰਜੇ ਚੋਂ ਬਾਹਰ ਨਿਕਲੂਗਾ, ਚੱਪਲਾਂ ਪਾਊਗਾ ਤੇ ਸਿੱਧਾ ਮੈਸ ਦੇ ਵਿੱਚ ਚਲੇ ਜਾਊਗਾ। ਫਿਰ ਡਿਸਪਲਿਨ ਕਾਹਦਾ ਰਹਿਣਾ? ਫਿਰ ਤਾਂ ਅਗਲੀ ਸਰਕਾਰ ਆਊਗੀ, ਉਹ ਕਹੂਗੀ ਹੁਣ ਧੋਤੀ ਵੀ ਪਾ ਲਿਆ ਕਰੋ। ਸੋ ਮੇਰਾ ਮਤਲਬ ਹੈ ਇਸ ਤਰ੍ਹਾਂ ਦਾ ਫੌਜ ਦੇ ਨਾਲ ਕਰਨਾ, ਇਹਨਾਂ ਦੇ ਰੀਤ ਰਿਵਾਜ ਬਦਲੀ ਜਾਣੇ, ਹੁਣ ਜਿਹੜੇ ਰੈਂਕ ਨੇ, ਜਿਹੜੇ ਮੋਢਿਆਂ ਦੇ ਉੱਤੇ ਲੱਗਦੇ ਐ, ਨੇਵੀ ਦੇ ਵਿੱਚ ਹੁਕਮ ਆਇਆ ਹੈ ਕਿ ਇਹ ਰੈਂਕ ਉਹੋ ਜਿਹੇ ਹੋਣਗੇ ਜਿਵੇਂ ਸ਼ਿਵਾਜੀ ਮਹਾਰਾਜ ਦੀ ਜਲ ਸੈਨਾ ਨੇਵੀ ਦੇ ਸੀਗੇ। ਜੇ ਸ਼ਿਵਾਜੀ ਦੀ ਫੌਜ ਦੇ ਸਾਰੇ ਰੈਂਕ ਮੋਢਿਆਂ ਦੇ ਉੱਤੇ ਲੱਗਣੇ ਹੈ, ਫਿਰ ਮਹਾਰਾਜਾ ਰਣਜੀਤ ਸਿੰਘ ਦੀ ਤਾਂ ਬਹੁਤ ਵੱਡੀ ਫੌਜ ਸੀਗੀ। ਫਿਰ ਫੌਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਤਕਮੇ ਸੀਗੇ, ਜਿਹੜੇ ਰੈਂਕ ਦੱਸਦੇ ਸੀਗੇ, ਉਹ ਕਿਉਂ ਨਹੀਂ ਲਗਾਏ ਗਏ? ਮਹਾਰਾਜਾ ਰਣਜੀਤ ਸਿੰਘ ਨੇ ਤਾਂ ਅਫਗਾਨਿਸਤਾਨ ਫਤਿਹ ਕੀਤਾ ਸੀ, ਜਿਹੜਾ ਰੂਸ ਨਹੀਂ ਕਰ ਸਕਿਆ, ਅੰਗਰੇਜ਼ ਨਹੀਂ ਕਰ ਸਕੇ, ਅਮਰੀਕਾ ਨਹੀਂ ਕਰ ਸਕਿਆ। ਉਹਦੇ ਬਦਲੇ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਦਾ ਸੂਬਾ ਪੂਰਾ ਖੋਹ ਕੇ ਆਪਣੇ ਰਾਜ ਨਾਲ ਲਾ ਲਿਆ ਸੀ। ਉਸ ਤੋਂ ਪਹਿਲਾਂ ਇਹ ਅਫਗਾਨਿਸਤਾਨ ਦਾ ਇੱਕ ਸੂਬਾ ਹੋਇਆ ਕਰਦਾ ਸੀ। ਲਦਾਖ ਉਸ ਨੇ ਮਹਾਰਾਜਾ ਰਣਜੀਤ ਸਿੰਘ ਨੇ 1834 ਦੇ ਵਿੱਚ ਫਤਿਹ ਕੀਤਾ। ਉਹ ਵੀ ਇਸ ਹਕੂਮਤ ਨੇ 40,000 ਸਕੁਅਰ ਕਿਲੋਮੀਟਰ ਚੀਨ ਨੂੰ ਲੁਟਾ ਤੇ 1962 ਦੇ ਵਿੱਚ, ਤੇ 2020 ਤੇ 2022 ਦੇ ਵਿੱਚ 8-10 ਹਜ਼ਾਰ ਸਕੁਅਰ ਕਿਲੋਮੀਟਰ ਫੇਰ ਚੀਨ ਨੂੰ ਲੁਟਾਤੇ ਹੈ। ਮੇਰਾ ਮਤਲਬ ਹੈ, ਇਸ ਹਕੂਮਤ ਦਾ ਜੇ ਫੌਜ ਦਾ ਰਿਕਾਰਡ ਦੇਖੋ, ਬਿਲਕੁਲ ਇਹਨਾਂ ਨੂੰ ਕੋਈ ਗਿਆਨ ਨਹੀਂ ਹੈ ਕਿ ਫੌਜ ਨੂੰ ਕਿਵੇਂ ਦੇਖਣਾ ਚਾਹੀਦਾ, ਕਿਵੇਂ ਕਰਨਾ ਚਾਹੀਦਾ। ਸੋ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਮੈਨੂੰ ਦੱਸੀਆਂ, ਮੈਂ ਇਹਨਾਂ ਦੇ ਵਜ਼ੀਰ ਸ਼੍ਰੀ ਰਾਜਨਾਥ ਸਿੰਘ ਨੂੰ ਦੱਸੂਗਾ ਤੇ ਇਹਨਾਂ ਦੇ ਬੰਦੇ ਅਜੇ ਵੀ ਫੌਜੀ ਕਿੰਨੇ ਸਾਲਾਂ ਦੇ ਜੰਤਰ ਮੰਤਰ ਦੇ ਉੱਤੇ ਬੈਠੇ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਉਹ ਪੂਰੀਆਂ ਕਰੋ। ਜੇ ਫੌਜ ਨੂੰ ਹੀ ਤੁਸੀਂ ਝੁਠਾ ਕੇ ਰੱਖਣਾ ਹੈ, ਫਿਰ ਦੇਸ਼ ਦੀ ਰੱਖਿਆ ਕਿਵੇਂ ਕਰ ਸਕਦੇ ਹੋ ਤੁਸੀਂ? ਐਵੇਂ ਗੱਲਾਂ ਬਾਤਾਂ ਤੇ ਝੁਠਾਉਣ ਨਾਲ ਨਹੀਂ ਹੋਣੀਆਂ ਮੋਦੀ ਸਾਹਿਬ, ਇਹ ਤਾਂ ਇੱਥੇ ਵੱਟ ਤੇ ਰੱਖਣੀਆਂ ਪੈਣੀਆਂ ਤੈਨੂੰ ਜਿਹੜੀਆਂ ਚੀਜ਼ਾਂ ਇਹਨਾਂ ਦੀਆਂ ਜਾਇਜ਼ ਹੈਗੀਆਂ।
ਗੱਲ ਕਰੀਏ ਪੰਜਾਬ ਦੀ ਰਾਜਨੀਤੀ ਦੀ ਜੀ, ਅਕਾਲੀ ਦਲ ਦੇ ਵਿੱਚ ਫੇਰ ਸਿਰਸਾ ਸਾਹਿਬ ਰਲ ਚੁੱਕੇ ਹੈ, ਕੀ ਕਹਿਣਾ ਚਾਹੋਗੇ?
ਹਾਂ, ਇਹ ਪੁਰਾਣੇ ਸਾਡੇ ਅਕਾਲੀ ਹੈਗੇ ਆ ਜਿਹੜੇ 328 ਸਰੂਪ ਚੋਰੀ ਕਰਵਾਤੇ ਆ, ਉਹਦੀ ਗੱਲ ਨਹੀਂ ਕਰਦੇ। ਜਿਹੜੀਆਂ ਬੀੜਾਂ ਮਹਾਰਾਜ ਦੇ ਸਰੂਪ ਆ ਸਰਸੇ ਵਾਲੇ ਸਾਹਿਬ ਤੇ ਉਹਦੇ ਬੰਦਿਆਂ ਨੇ ਬੇਅਦਬੀ ਕੀਤੀ ਹੈ, ਉਹਦੇ ਬਾਰੇ ਕੁਛ ਨਹੀਂ ਬੋਲਦੇ। ਜਿਹੜੇ ਸਿੱਖ ਲੀਡਰ ਬਾਹਰ ਦੇ ਮੁਲਕਾਂ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਕੈਨੇਡਾ, ਬਰਤਾਨੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਹਰਿਆਣੇ 'ਚ ਦੀਪ ਸਿੰਘ ਸਿੱਧੂ ਤੇ ਮੂਸੇਵਾਲਾ ਪੰਜਾਬ ਦੇ ਵਿੱਚ ਖੁਫੀਆ ਏਜੰਸੀਆਂ ਤੋਂ ਮਰਵਾਤੇ ਹੈ, ਉਹਦੇ ਬਾਰੇ ਕੋਈ ਗੱਲ ਨਹੀਂ ਕਰਦੇ। ਆਹ ਫੌਜੀਆਂ ਦੀ ਗੱਲ ਕੋਈ ਨਹੀਂ ਕਰਦਾ ਹੈਗਾ, ਨਾ ਇਹ ਕਿਸਾਨਾਂ ਦੇ ਨਾਲ ਹੈਗੇ ਹੈ, ਇਹ ਬੀਜੇਪੀ ਦੇ ਨਾਲ ਹੈ, ਜਿਹੜੀ ਬੀਜੇਪੀ ਦੇ ਖਿਲਾਫ ਕਿਸਾਨ ਬੈਠੇ ਹੈ ਔਰ ਆਪਣੀਆਂ ਸ਼ਹਾਦਤਾਂ ਦੇ ਰਹੇ ਹੈ। ਇਕੱਠੇ ਹੋ ਗਏ ਨਾ ਹੋ ਗਏ, ਇਹ ਕੋਈ ਫਰਕ ਨਹੀਂ ਪੈਣਾ। ਤੇ ਸੁਖਬੀਰ ਸਿੰਘ ਨੂੰ ਚੰਗੀ ਤਰ੍ਹਾਂ ਢੀਂਡਸਾ ਸਾਹਿਬ ਦੀ ਇੱਜ਼ਤ ਕਰਨੀ ਚਾਹੀਦੀ ਸੀ। ਉਹਨਾਂ ਨੂੰ ਕਹਿਣਾ ਸੀਗਾ ਕਿ ਜੀ ਤੁਸੀਂ ਸਾਡੇ ਬਜ਼ੁਰਗ ਹੋ, ਮੇਰੇ ਪਾਪਾ ਜੀ ਦੇ ਨਾਲ ਰਹੇ ਹੋ, ਤੁਸੀਂ ਹੁਣ ਪ੍ਰਧਾਨਗੀ ਸਮਝੋ ਤੇ ਮੈਂ ਤੁਹਾਡੇ ਥੱਲੇ ਲੱਗ ਕੇ ਤੁਹਾਥੋਂ ਕੰਮ ਸਿੱਖੂੰਗਾ, ਫਿਰ ਮੈਂ ਪ੍ਰਧਾਨਗੀ ਦੇ ਯੋਗ ਹੋਊਂਗਾ।
ਆਪਣੀ ਕੀ ਰਾਜਨੀਤੀ ਦੇ ਵਿੱਚ, ਜਿਵੇਂ ਹੁਣ ਲੋਕ ਸਭਾ ਆ ਰਹੀ ਹੈ ਚੋਣਾਂ, ਉਹਦੇ ਵਿੱਚ ਆਪਣੀ ਕੀ ਰਾਜਨੀਤੀ ਚੱਲੂਗੀ ਕਿ ਜਦੋਂ ਅਕਾਲੀ ਦਲ ਬੀਜੇਪੀ ਦਾ ਸਾਥ ਚੱਲ ਪਿਆ, ਪਹਿਲਾਂ ਸਿੰਗਲ ਸੀਗੇ?
ਕੋਈ ਫਰਕ ਨਹੀਂ ਪੈਣਾ, ਕਿਉਂ ਕਰਕੇ ਇਹਨਾਂ ਨੇ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ, ਜਿਹੜੀਆਂ ਪੰਜਾਬ ਦੀਆਂ ਹੈਗੀਆਂ, ਸਿੱਖਾਂ ਦੀਆਂ, ਇਹਨਾਂ ਦੇ ਵਿੱਚ ਤਾਂ ਕੰਮ ਕੀਤਾ ਹੀ ਨਹੀਂ। ਇਹ ਤਾਂ ਬੀਜੇਪੀ ਤੇ ਆਰਐਸਐਸ ਨਾਲ ਰਲ ਕੇ ਚੱਲਦੇ ਆ ਰਹੇ ਹੈ ਔਰ ਜੋ ਗੱਫੇ ਉੱਤੋਂ ਮਿਲਦੇ ਉਹ ਛਕ ਲੈਂਦੇ ਹੈ। ਤੇ ਜੇ ਇਹ ਨਾ ਬੀਜੇਪੀ ਦੇ ਨਾਲ ਚੱਲਣ, ਫਿਰ ਬੀਜੇਪੀ ਆਰਐਸਐਸ ਡਰਾ ਦਿੰਦੀ ਹੈ, ਤੁਹਾਡੇ ਤੇ ਈਡੀ ਲਾ ਦਾਂਗੇ, ਐਨਐਸਏ ਲਾ ਦਾਂਗੇ ਜਾਂ ਐਨਪੀਏ ਲਾ ਦੇਵਾਂਗੇ, ਸੀਬੀਆਈ ਲਾ ਦਾਂਗੇ। ਇਹਨਾਂ ਨੇ ਜਾਇਦਾਦਾਂ ਲੋੜ ਤੋਂ ਜ਼ਿਆਦਾ ਬਣਾਈਆਂ ਹੋਈਆਂ ਤੇ ਬੀਜੇਪੀ ਦੀ ਸਰਕਾਰ ਅੱਖ ਰੱਖ ਰਹੀ ਹੈ। ਇਹ ਥੋੜ੍ਹਾ ਜਿਹਾ ਵੀ ਇੱਧਰ ਉੱਧਰ ਹੁੰਦੇ ਆ ਤਾਂ ਉਦੋਂ ਇਹਨਾਂ ਨੂੰ ਦੱਸ ਦਿੰਦੇ ਆ ਕਿ ਭਾਈ ਤਿਆਰ ਹੋ ਜਾਓ, ਸਵੇਰੇ ਰੇਡ ਆ ਰਹੀ ਹੈ। ਹੁਣ ਇਹ ਕਿਵੇਂ ਨੁਮਾਇੰਦਗੀ ਕਰ ਸਕਦੇ ਹੈ ਪੰਜਾਬ ਦੀ ਕੌਮ ਦੀ, ਜਿਹੜੇ ਆਪ ਹੀ ਜ਼ਮੀਰ ਦੀ ਤੌਰ ਦੇ ਉੱਤੇ ਖੋਖਲੇ ਹੋਏ ਬੈਠੇ ਆ?
ਆਪਾਂ ਨੂੰ ਕੋਈ ਫਰਕ ਪਊਗਾ ਜੀ ਇਸ ਦੇ ਨਾਲ ਲੋਕਾਂ ਨੂੰ?
ਨਹੀਂ, ਸਾਨੂੰ ਕੋਈ ਫਰਕ ਨਹੀਂ ਪਊਗਾ, ਕਿਉਂ ਕਰਕੇ ਸਾਡੀ ਲਾਈਨ ਕਲੀਅਰ ਹੈ। ਅਸੀਂ ਸਾਰਿਆਂ ਦੇ ਨਾਲ ਜਿਹੜੇ ਵੀ ਸੰਘਰਸ਼ ਕਰ ਰਹੇ ਹੈ, ਬੇਸ਼ੱਕ 8-8 ਸਾਲ ਤੋਂ ਭਰਤੀ ਕੀਤੇ ਹੋਏ ਸਿਪਾਹੀ ਅਜੇ ਤੱਕ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ। ਜਿਹੜੇ ਲੇਬਰ ਦੇ ਬੰਦੇ ਹੈ, ਉਹਨਾਂ ਨੂੰ ਪੂਰੀ ਤਰ੍ਹਾਂ ਦਿਹਾੜੀ ਨਹੀਂ ਦਿੰਦੇ, ਉਹ ਵੀ ਸਟ੍ਰਾਈਕ ਤੇ ਹੈ। ਸਾਰੇ ਜਿੰਨੇ ਵੀ ਜ਼ਿਮੀਂਦਾਰ ਹੈ, ਖੇਤ ਮਜ਼ਦੂਰ ਹੈ, ਉਹ ਸਾਰੇ ਇਹਨਾਂ ਤੋਂ ਦੁਖੀ ਹੋਏ ਬੈਠੇ ਹੈ ਤੇ ਸਾਡਾ ਰਸਤਾ ਬਿਲਕੁਲ ਸਿਗਨਲ ਕਲੀਅਰ ਹੈ ਤੇ ਸਾਡੀ ਪਾਰਟੀ ਜਿੱਤ ਹਾਸਲ ਕਰੂਗੀ। ਤੇ ਸਾਰਿਆਂ ਨੂੰ, ਦੁਕਾਨਦਾਰਾਂ ਨੂੰ, ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਜਿਹੜਾ ਅਮਨ ਰੱਖ ਸਕਦਾ ਔਰ ਵਪਾਰ ਨੂੰ ਵਧਾ ਸਕਦਾ, ਖੇਤੀਬਾੜੀ ਨੂੰ ਵਧਾ ਸਕਦਾ, ਫੌਜ ਦੇ ਵਿੱਚ ਭਰਤੀ ਵਧਾ ਸਕਦਾ। 13% ਫੌਜ ਦੇ ਜੋ ਫੌਜੀ ਪੰਜਾਬ ਸਰਕਾਰ ਦੇ ਵਿੱਚ ਨੌਕਰੀ ਕਰ ਸਕਦੇ ਹੈ, ਉਹਨਾਂ ਪੂਰੀਆਂ 13% ਨੂੰ ਅਸੀਂ ਲਵਾਂਗੇ, ਸਾਰੀਆਂ ਤਰੁੱਟੀਆਂ ਪੂਰੀਆਂ ਕਰਨੀਆਂ।